ਦੀ ਇੰਨੀ ਸੋਹਣੀ ਫੁੱਲਾਂ ਵਰਗੀ ਧੀ ਪਹਿਲੀ ਵਾਰੀ ਬੱਸ 'ਤੇ ਆਉਣ ਲੱਗੀ ਸੀ। ਇੰਨਾ ਕੁ ਸਫ਼ਰ ਵੀ ਇਕੱਲਿਆਂ ਦਾ ਉਹਦਾ ਸੇਫ ਨਹੀਂ ਰਿਹਾ। ਸਾਰੇ ਕਜ਼ਨਸ ਨੂੰ ਮਿਲਣ ਦੀ ਐਕਸਾਈਟਮੈਂਟ ਵੀ ਸੀ। ਪਹਿਲੀ ਵਾਰ ਚੰਡੀਗੜ੍ਹ ਆਉਣਾ ਸੀ, ਇਸ ਚੀਜ਼ ਦੀ ਅਲੱਗ ਖੁਸ਼ੀ ਸੀ ਕਿ ਮੈਂ ਵੀ ਆਪਣੇ ਕਜ਼ਨਸ ਨਾਲ ਜਾਊਂਗੀ ਜਾਂ ਮੈਂ ਇਸ ਵਾਰ ਘੁੰਮ ਕੇ ਆਊਂਗੀ।
ਜਿਹੜੇ ਸਾਨੂੰ ਉਹਨੇ ਕਿਹਾ ਵੀ ਮੈਂ ਮਤਲਬ ਅ, ਆਪਣੇ ਬ੍ਰਦਰ ਨੂੰ ਇਹ ਗੱਲ ਕਹੀ ਕਿ ਮੈਂ ਇੱਥੋਂ ਬੱਸ ਤੇ ਚੜ੍ਹ ਪਈ ਹਾਂ। ਇਹਦੇ ਨਾਲ ਕੁਝ ਹੋਰ ਲੜਕੀਆਂ ਸੀ, ਸੁਣਿਆ ਹੈ ਕਿ ਉਹ ਕਹਿ ਰਹੀਆਂ ਕਿ ਆਪਾਂ ਦੂਸਰੀ ਬੱਸ ਤੇ ਜਾਂਦੇ ਹਾਂ। ਇਹਨੇ ਵਿਚਾਰੀ ਦੀ ਮਾੜੀ ਕਿਸਮਤ ਨੂੰ ਕਹਿ ਲਓ ਜਾਂ ਮੌਤ ਆਈ ਸੀ, ਕਹਿੰਦੀ ਮੇਰਾ ਭਰਾ ਉੱਥੇ ਉਡੀਕ ਰਿਹਾ, ਮੈਂ ਇਸੇ ਬੱਸ ਤੇ ਚਲੀ ਜਾਂਦੀ ਹਾਂ, ਹੋਰ ਬੱਸ ਕੋਈ ਆ ਨਹੀਂ ਰਹੀ।
ਬਰਥਡੇ ਅੱਜ ਕੱਲ੍ਹ ਹੀ ਸੀਗਾ। ਉਹਦੇ ਰੀਅਲ ਬ੍ਰਦਰ ਇੱਕ ਤਾਂ ਜਿਵੇਂ ਸੁੱਖਾਂ ਸੁੱਖ ਸੁੱਖ ਕੇ ਅਸੀਂ ਉਹਨਾਂ ਨੂੰ ਭਰਾ ਲਿਆ ਸੀਗਾ ਅਤੇ ਕੱਲ੍ਹ ਉਹਦਾ ਬ੍ਰਦਰ ਦਾ ਬਰਥਡੇ ਸੀ ਅਤੇ ਉਹਨੇ ਵੀਡੀਓ ਕਾਲ ਵੀ ਥੋੜ੍ਹੇ ਟਾਈਮ ਪਹਿਲਾਂ ਕੀਤੀ ਕਿ ਵਿਸ਼ਿੰਗ ਵਿਸ਼ ਲਈ ਜਾਂ ਬਲੈਸਿੰਗਸ ਲਈ। ਅਤੇ ਨਾਲ ਹੀ ਜਿੱਦਾਂ ਉਹ ਇੱਕ ਮਤਲਬ ਸਿੱਖ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਐਸ ਜੀ ਪੀ ਜੀ, ਹਾਂ ਸਮੋ- ਹਾਂ ਸ਼੍ਰੋਮਣੀ ਕਮੇਟੀ ਦੇ ਅੰਡਰ ਜਿਹੜਾ ਉਹਨਾਂ ਦਾ ਕਾਲਜ ਆ ਰਿਹਾ, ਅਤੇ ਉੱਥੇ ਉਹਨਾਂ ਦੇ ਕੁਛ ਆਪਣੇ ਰੂਲਸ ਹੁੰਦੇ ਆ ਅਤੇ ਉਹਨਾਂ ਦੇ ਅਕੋਰਡਿੰਗ ਉਹਨੂੰ ਵੀਡੀਓ ਕਾਲ ਚਾਹੀਦੀ ਸੀ ਆਪਣੇ ਮੰਮਾ ਨਾਲ ਗੱਲ ਕਰਵਾ ਕੇ ਫਿਰ ਉਹ ਆਪਣੇ ਕਾਲਜ ਤੋਂ ਨਿਕਲ ਸਕਦੀ ਸੀ। ਅਤੇ ਉਹ ਗੁਰਦੁਆਰਾ ਸਾਹਿਬ ਵੀ ਬੈਠੇ ਸੀ ਚਾਚਾ ਜਾਨ ਹੁਣੇ ਕਿ ਬੱਚੇ ਦਾ ਬਰਥਡੇ ਆ, ਉਸ ਟਾਈਮ ਉਹਨਾਂ ਨੂੰ ਵੀਡੀਓ ਕਾਲ ਕਰਕੇ ਨਾਲੇ ਉਹਨੇ ਗੱਲ ਕੀਤੀ, ਬਲੈਸਿੰਗਸ ਦਿੱਤੀਆਂ ਅਤੇ ਨਾਲੇ ਆਪਣੇ ਮੈਡਮ ਨਾਲ ਵੀ ਗੱਲ ਕਰਵਾਈ ਕਿ ਮੈਨੂੰ ਇਹਨਾਂ ਨੂੰ ਬੋਲੋ ਕਿ ਮੈਨੂੰ ਘਰ ਆਉਣ ਲਈ ਪਰਮਿਸ਼ਨ ਦਿੱਤੀ ਜਾਵੇ। ਅਤੇ ਉਸੇ ਟਾਈਮ ਹੀ ਹਾਲੇ ਉਹ ਨਿਕਲੀ ਆ ਅਤੇ ਥੋੜ੍ਹੇ ਟਾਈਮ ਬਾਅਦ ਕਾਲ ਆ ਗਈ ਕਿ ਬੱਸ ਦਾ ਐਕਸੀਡੈਂਟ ਹੋ ਗਿਆ ਇੱਦਾਂ।
ਇਹ ਹਾਦਸੇ ਤੋਂ ਕਿੰਨੀ ਦੇਰ ਪਹਿਲਾਂ ਦੀ ਗੱਲ ਹੈ ਜੀ, ਜਦੋਂ ਇਹ ਗੱਲਬਾਤ ਹੋਈ ਹੈ ਤੁਹਾਡੀ?
ਇਹ ਫਾਰਮੈਲਿਟੀਜ਼ ਆਪਾਂ ਨਿਕਲਣ ਲੱਗੇ ਹੀ ਆਲਮੋਸਟ ਕਰਦੇ ਹੁੰਦੇ ਹਾਂ ਕਿ ਜਾ ਰਹੇ ਹਾਂ ਅਤੇ ਵਾਰਡਨ ਨਾਲ ਗੱਲ ਕਰਵਾਉਣੀ ਹੁੰਦੀ ਹੈ, ਅਤੇ ਇਹ ਅੱਧਾ ਕੁ ਘੰਟਾ ਪਹਿਲਾਂ ਦੀ ਗੱਲ ਹੋਊਗੀ ਆਲਮੋਸਟ।
ਜੀ। ਮਤਲਬ ਖੁਸ਼ੀਆਂ ਸੀਗੀਆਂ, ਪਰਿਵਾਰ ਨੇ ਬ- ਬਰਥਡੇ, ਭਰਾ ਦਾ ਬਰਥਡੇ ਮਨਾਉਣਾ ਸੀਗਾ।
ਭਰਾ ਦਾ ਬਰਥਡੇ ਮਨਾਉਣਾ ਸੀ, ਛੁੱਟੀਆਂ ਦੀ ਖੁਸ਼ੀ ਸੀ ਕਿ ਮੈਂ ਹੁਣ ਇੰਨੇ ਦੀਵਾਲੀ ਤੋਂ ਬਾਅਦ ਕਾਫੀ ਟਾਈਮ ਬਾਅਦ ਉਹ ਹੁਣ ਘਰ ਜਾ ਰਹੀ ਸੀ। ਅਤੇ ਕੁਛ ਉਹ ਜਿੱਦਾਂ ਅਸੀਂ ਸਾਰੇ ਚੰਡੀਗੜ੍ਹ ਸੀਗੇ, ਸਾਰੇ ਕਜ਼ਨਸ ਨੂੰ ਮਿਲਣ ਦੀ ਐਕਸਾਈਟਮੈਂਟ ਵੀ ਸੀ। ਪਹਿਲੀ ਵਾਰ ਚੰਡੀਗੜ੍ਹ ਆਉਣਾ ਸੀ, ਇਸ ਚੀਜ਼ ਦੀ ਅਲੱਗ ਖੁਸ਼ੀ ਸੀ ਕਿ ਮੈਂ ਵੀ ਆਪਣੇ ਕਜ਼ਨਸ ਨਾਲ ਜਾਊਂਗੀ ਜਾਂ ਮੈਂ ਇਸ ਵਾਰ ਘੁੰਮ ਕੇ ਆਊਂਗੀ।
ਅੱਛਾ, ਤੁਸੀਂ ਪਹਿਲਾਂ ਹੀ ਇੱਥੇ ਸੀਗੇ ਸਾਰੇ ਕਜ਼ਨ ਜਿਹੜੇ?
ਅਸੀਂ ਸਾਰੇ ਚੰਡੀਗੜ੍ਹ ਇਕੱਠੇ ਹੋਏ ਹੋਏ ਸੀਗੇ ਅਤੇ ਇਹਨੇ ਹੁਣ ਆਉਣਾ ਸੀਗਾ ਔਰ ਸਾਡੇ 'ਚੋਂ ਹੀ ਇੱਕ ਕਜ਼ਨ ਉਹਨੂੰ ਲੈਣ ਗਿਆ ਬਠਿੰਡਾ ਕਿ ਤੂੰ ਬਠਿੰਡਾ ਤੱਕ ਆ ਜਾ, ਅੱਗੇ ਅੱਗੋਂ ਤੈਨੂੰ ਲੈ ਜਾਵਾਂਗੇ ਅਸੀਂ।
ਓਕੇ।
ਅਤੇ ਉਹ ਪਹਿਲੀ ਵਾਰੀ ਬੱਸ 'ਤੇ ਆਉਣ ਲੱਗੀ ਸੀ। ਇੰਨਾ ਕੁ ਸਫ਼ਰ ਵੀ ਇਕੱਲਿਆਂ ਦਾ ਉਹਦਾ ਸੇਫ ਨਹੀਂ ਰਿਹਾ। ਤਾਂ ਇਹ ਸਾਰੀਆਂ ਕਜ਼ਨਸ 'ਚੋਂ ਛੋਟੀ ਆ, ਲਾਡਲੀ ਆ ਸਾਰਿਆਂ ਦੀ, ਉੱਤੋਂ ਅੰਮ੍ਰਿਤ ਛਕਿਆ, ਗੱਤਕਾ ਬਹੁਤ ਸੋਹਣਾ ਖੇਡਦੀ ਆ ਅਤੇ ਸਾਰਿਆਂ ਨੂੰ ਉੱਦਾਂ ਹੀ ਕਸ ਕੇਸਕੀ ਜਦੋਂ ਬੰਨ੍ਹਦੀ ਹੈ ਤਾਂ ਉੱਦਾਂ ਹੀ ਬੜੀ ਪਿਆਰੀ ਲੱਗਦੀ ਆ। ਕਿ ਉਹ ਦੋ ਭੈਣਾਂ ਤੋਂ ਬਾਅਦ ਹੋਇਆ ਸੀ ਔਰ ਕਾਫੀ ਗੈਪ ਤੋਂ ਬਾਅਦ ਹੋਇਆ ਸੀਗਾ ਅਤੇ ਉਹ ਉਹਦੇ ਤੋਂ ਕਾਫੀ ਛੋਟਾ, ਛੇ ਸੱਤ ਅੱਠ ਸਾਲ ਛੋਟਾ ਹੋਊਗਾ ਆਰਾਮ ਨਾਲ।
ਉਹਨਾਂ ਦੇ ਫਾਦਰ ਸਾਹਿਬ ਕੀ ਕਰਦੇ ਨੇ ਫਿਰ, ਕਿਸ ਤਰ੍ਹਾਂ ਘਰ ਦਾ ਕਿਵੇਂ ਚੱਲਦਾ ਹੈਗਾ?
ਉਹ ਐਗਰੀਕਲਚਰ 'ਚ ਹੀ ਆ, ਖੇਤੀਬਾੜੀ ਕਰਦੇ ਆ ਔਰ ਘਰ ਦਾ ਫਾਈਨੈਂਸ਼ਲੀ ਉਹ ਜਿਵੇਂ ਅਸੀਂ ਮਿਡਲ ਕਲਾਸ ਫੈਮਿਲੀ ਵਾਲੇ ਆ ਅਤੇ ਸਾਡੀ ਸੋਚ ਇੱਦਾਂ ਦੀ ਹੁੰਦੀ ਹੈ ਕਿ ਅਸੀਂ ਆਪਣੇ ਪੇਰੈਂਟਸ ਨੂੰ ਜੋ ਚੀਜ਼ਾਂ ਉਹ ਨਹੀਂ ਦੇਖ ਪਾਏ, ਜੋ ਚੀਜ਼ਾਂ ਉਹ ਸਾਡੇ ਲਈ ਨਹੀਂ ਕਰ ਸਕੇ, ਅਸੀਂ ਉਹਨਾਂ ਲਈ ਕਰ ਲਾਂਗੇ ਕੁਛ। ਇੱਦਾਂ ਦੇ ਹੀ ਕੁਛ ਉਹਦੇ ਵੀ ਵਿਚਾਰ ਸੀਗੇ ਕਿ ਮੈਂ ਮੈਂ ਆਪਣੇ ਪੇਰੈਂਟਸ ਨੂੰ, ਆਪਣੇ ਪਾਪਾ ਨੂੰ ਸਪੋਰਟ ਕਰਨਾ। ਅਸੀਂ ਦੋ ਭੈਣਾਂ, ਅਸੀਂ ਦੋਵਾਂ ਨੇ ਰਲ ਕੇ ਆਪਦੀ ਫੈਮਿਲੀ ਨੂੰ, ਆਪਣੇ ਛੋਟੇ ਭਰਾ ਨੂੰ ਪੜ੍ਹਾਉਣਾ ਵੀ ਆ ਅਤੇ ਇੱਦਾਂ ਦੀ ਕੁਛ ਗੱਲਾਂ ਉਹ ਕਰਦੀ ਸੀ ਅਕਸਰ।
ਕਿਸ ਤਰ੍ਹਾਂ ਦੇ?
ਸੁਪਨਾ ਦੇਖੋ ਸਰ, ਆਪਾਂ ਮਿਡਲ ਕਲਾਸ ਵਾਲੇ ਹਾਂ ਅਤੇ ਆਪਾਂ ਨੂੰ ਇੰਨਾ ਕੁ ਹੁੰਦਾ ਕਿ ਅਸੀਂ ਇੰਡੀਪੈਂਡੈਂਟ ਹੋ ਜਾਈਏ ਜਾਂ ਆਪਣੀ ਫੈਮਿਲੀ ਨੂੰ ਸਪੋਰਟ ਕਰ ਲਈਏ। ਅਤੇ ਸੁਪਨੇ ਤਾਂ ਬਾਕੀ ਕੁੜੀਆਂ ਤਰ੍ਹਾਂ ਉਹਨੂੰ ਵੀ, ਉਹ ਵੀ ਚਾਹੁੰਦੀ ਸੀ ਕਿ ਮੈਂ ਵੀ ਕੁਛ ਵੱਡੇ ਰੈਂਕ 'ਤੇ ਜਾਵਾਂ ਜਾਂ ਕੁਛ ਆਪਣੀ ਫੈਮਿਲੀ ਲਈ ਕੁਛ ਜ਼ਿਆਦਾ ਕਰਾਂ।
ਜੀ ਆਹੀ ਸੁਪਨੇ ਤਾਂ ਜੀ ਦੇਖੋ ਇਹੀ ਸੀ ਕਿ ਆਪਣੇ ਤੇ ਆਪਣੇ ਪਰਿਵਾਰ ਦੀ, ਆਪਣੇ ਲੋਕਾਂ ਦੀ ਸੇਵਾ ਕਰਨ ਬਾਰੇ ਅਕਸਰ ਉਹ ਗੱਲਾਂ ਬਾਤਾਂ ਕਰਦੀ ਸੀ। ਕੋਈ ਸਟੱਡੀ ਕਰਕੇ ਹਾਇਰ ਸਟੱਡੀ ਦੇ ਵਿੱਚ ਜਾ ਕੇ ਕੋਈ ਅੱਛਾ ਅਫਸਰ ਬਣਨਾ ਜਾਂ ਟੀਚਰ ਬਣਨਾ, ਇਹੋ ਹੀ ਕਹਿੰਦੀ ਸੀ ਕਿ ਮੈਂ ਬਹੁਤ ਮਤਲਬ ਅੱਗੇ ਜ਼ਿੰਦਗੀ ਦੇ ਵਿੱਚ ਤਰੱਕੀਆਂ ਕਰਨੀਆਂ ਨੇ। ਇਸ ਤਰ੍ਹਾਂ ਦਸੰਬਰ ਦੇ ਵਿੱਚ ਅਖਰ ਅਖੀਰਲੇ ਦਿਨਾਂ ਦੇ ਵਿੱਚ ਬੱਚਿਆਂ ਨੂੰ ਛੁੱਟੀਆਂ ਹੋ ਜਾਂਦੀਆਂ ਨੇ, ਤੋ ਉਹ ਉਹੀ ਛੁੱਟੀਆਂ ਜਿਹੜੀਆਂ ਸਾਡੇ ਬੱਚੇ ਲੈ ਕੇ ਤੇ ਆਪਣੇ ਘਰ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਮਤਲਬ ਜਾਣ ਵਾਸਤੇ ਗੱਲਬਾਤ ਕੀਤੀ। ਬੜੀ ਹੱਸ ਖੇਡ ਕੇ ਸੁਬਾਹ ਮੇਰੇ ਦੂਸਰੇ ਭਤੀਜੇ ਨਾਲ ਗੱਲ ਕੀਤੀ, ਕਿਉਂਕਿ ਇਹ ਵੀ ਮੇਰੀ ਭਤੀਜੀ ਹੈ, ਤੇ ਗੱਲ ਕੀਤੀ ਕਿ ਵੀਰੇ ਮੈਨੂੰ ਆ ਕੇ ਲੈ ਜਾ, ਮੈਂ ਹੁਣ ਚਾਰ ਦਿਨ ਤੁਹਾਡੇ ਕੋਲ ਲਾ ਕੇ ਆਵਾਂਗੀ, ਮੈਂ ਛੁੱਟੀਆਂ। ਬੜੀ ਖੁਸ਼ੀ-ਖੁਸ਼ੀ ਉਹਨੇ ਆਉਣ ਦਾ ਪ੍ਰੋਗਰਾਮ ਬਣਾਇਆ ਸੀ, ਘੁੰਮਾਂ ਫਿਰਾਂਗੇ, ਇੰਜੋਏ ਕਰਾਂਗੇ। ਸੋ ਮਨ ਦੇ ਵਿੱਚ ਇੱਕ ਰੀਝਾਂ ਸੀ, ਉਮੰਗਾਂ ਸੀ, ਉਹ ਵਿਚਾਰੀ ਦੀਆਂ ਵਿੱਚ ਹੀ ਦੱਬ ਕੇ ਰਹਿ ਗਈਆਂ ਜੀ। ਕਿ ਸਰਕਾਰ ਨੇ ਇਹ ਤਾਂ ਕਹਿ ਦਿੱਤਾ ਕਿ ਲੇਡੀ ਦੀਆਂ ਜਿਹੜੀਆਂ ਨਾ ਆਪਾਂ ਉੱਥੇ ਕਿਰਾਇਆ ਮਾਫ ਹੈ, ਤੇ ਕਿਰਾਇਆ ਕਾਹਦਾ ਮਾਫ ਹੈ ਜੀ ਜਦੋਂ ਬੱਸਾਂ ਨਹੀਂ ਰੋਕਦੇ, ਟੁੱਟੀਆਂ ਭੱਜੀਆਂ ਬੱਸਾਂ ਨੇ ਤੇ ਕੁੜੀਆਂ ਲੇਡੀਜ਼ ਵਿਚਾਰੀਆਂ ਮਗਰ ਬੱਸਾਂ ਤੇ ਭੱਜੀਆਂ ਫਿਰਦੀਆਂ ਨੇ, ਅੱਡਿਆਂ ਤੋਂ ਛੱਡ ਕੇ ਅੱਗੇ ਜਾ ਕੇ ਰੋਕਦੇ ਨੇ। ਉਹ ਇਸ ਕਰਕੇ ਮਜਬੂਰੀ ਬਸ ਉਹਨੂੰ ਕਿਸੇ ਉਹੋ ਜਿਹੀ ਬੱਸ ਤੇ ਚੜ੍ਹਨਾ ਪਿਆ ਜਿਹਦੀ ਕੋਈ ਵਾਈਪਰ ਨਹੀਂ ਚੱਲ ਰਹੀ ਸੀ, ਜਿਹਦਾ ਕੋਈ ਪੂਰਾ ਪਤਾ ਨਹੀਂ ਸ਼ਾਇਦ ਕੁਛ ਹੈ ਕਿ ਨਹੀਂ ਹੈ ਸੀ। ਕਿਹਦੀ ਗਲਤੀ ਹੈ ਤਾਂ ਪਰਮਾਤਮਾ ਜਾਣਦਾ ਹੈ, ਪਰ ਇਹ ਸਰਕਾਰਾਂ ਦੀਆਂ ਨਾਕਾਮੀਆਂ ਨੇ। ਅੱਗੋਂ ਸੜਕਾਂ ਦੀ ਵੇਖੋ ਕਿਹੋ ਜਿਹੀ ਸੁਰੱਖਿਆ ਕਰ ਰੱਖੀ ਹੈ। ਇੱਕ ਤੰਗ ਪੁਲ ਕਿੰਨੇ ਚਿਰਾਂ ਤੋਂ, ਮੇਰੇ ਖਿਆਲ ਸਾਲਾਂ ਤੋਂ ਤੰਗ ਪੁਲ ਜਿਹੜਾ ਚੱਲਿਆ ਉਵੇਂ ਹੀ ਚੱਲਿਆ ਜਾਂਦਾ। ਅੱਜ ਹੁਣ ਵੱਡਾ ਹਾਦਸਾ ਹੋ ਗਿਆ। ਹੁਣ ਵੇਖੋ ਸਰਕਾਰਾਂ ਬਿਆਨ ਦੇਣਗੀਆਂ ਕਿ ਅਸੀਂ ਜੀ ਹੁਣ ਇਹ ਪੁਲ ਵੱਡੇ ਕਰ ਦਿਆਂਗੇ ਜੀ, ਅਸੀਂ ਫਲਾਨਾ ਕਰ ਦਿਆਂਗੇ। ਥਾਂ ਥਾਂ ਤੇ ਟੋਲ ਟੈਕਸ ਲਾ ਛੱਡੇ ਨੇ, ਘਰਾਂ ਦੇ ਵਿੱਚੋਂ ਇੱਕ ਇੱਕ ਰੁਪਈਆ ਜਿਹੜਾ ਸਾਡੇ ਕੋਲ ਟੈਕਸ ਦੇ ਰੂਪਾਂ ਦੇ ਵਿੱਚ ਖਿੱਚਿਆ ਜਾ ਰਿਹਾ ਤੇ ਬਦਲੇ ਦੇ ਵਿੱਚ ਸਾਨੂੰ ਆਹ ਹੀ ਕੁਝ ਮਿਲ ਰਿਹਾ।
ਬਸ ਜੀ, ਲੜਕਾ ਲੈਣ ਗਿਆ ਸੀ ਜੀ, ਬੱਚੇ ਛੁੱਟੀਆਂ ਸੀਗੀਆਂ, ਉਹਨਾਂ ਮੰਨ ਲਓ ਚੰਡੀਗੜ੍ਹ ਕਹਿੰਦੇ ਤੁਹਾਡੇ ਕੋਲ ਆਵਾਂਗਾ ਮੈਂ ਰਵਾਂਗੀ। ਬਸ ਉਹ ਲੜਕਾ ਲੈਣ ਗਿਆ, ਉਹ ਬਠਿੰਡੇ ਤੱਕ ਮੰਨ ਲਓ ਕਹਿੰਦਾ ਲੜਕਾ ਮੈਂ ਕੰਮ ਸੀ ਨਾਲ, ਉਹਨੇ ਕਿਹਾ ਮੈਂ ਚੱਲ ਮੈਂ ਲੈ ਕੇ ਤੈਨੂੰ ਚਲਾ ਜਾਊਂਗਾ। ਉਸ ਤੋਂ ਬੱਸ ਚੜ੍ਹਨ ਲੱਗਿਆ, ਉਹਨੇ ਫੋਨ ਕੀਤਾ, ਮੈਂ ਬੈਠ ਗਈ ਹਾਂ ਅਤੇ ਦਸ ਕੁ ਮਿੰਟਾਂ ਬਾਅਦ ਹੀ ਫੋਨ ਆ ਗਿਆ ਵੀ ਉਸੇ ਬੱਸ ਦਾ ਐਕਸੀਡੈਂਟ ਹੋ ਗਿਆ। ਅਤੇ ਬਸ ਉੱਥੇ ਬਸ ਘੰਟੇ ਅੱਧੇ 'ਚ ਡੈਥ ਹੋ ਗਈ, ਸਾਰਾ ਕੁਛ ਕਲੀਅਰ ਹੋ ਗਿਆ।